ਸਿਆਂ ਚ ਤੁਰਦੀ ਜਵਾਨੀ ਦਾ ਉਹ ਪਿੰਡ, ਉਹਦਾ ਸਾਥ ਵੀ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਹੀ ਇਹ ਲੱਗਦਾ ਵੀ ਜਿਵੇਂ ਸਾਡਾ ਕਿਸੇ ਨੇ ਪੰਜਾਬ ਖੋਹ ਲਿਆ। ਉੱਚਾ ਦਾ ਸਾਡੇ ਤੇ ਗਾਉਣ ਦਾ ਸਲੀਕਾ, ਬੋਲਣ ਦਾ ਸਲੀਕਾ। ਸਾਰਿਆਂ ਨੇ ਦੇਖੋ ਜੀ ਕਿਹਾ ਜੀ ਭਾਣਾ ਮੰਨਦੇ ਆ, ਭਾਣਾ ਮੰਨਣਾ ਪੈਣਾ, ਜਿਹਨੇ ਜਿਹੜਾ ਹੈ ਉਹਨਾਂ ਨੂੰ ਜਾਣਾ ਪੈਣਾ, ਪਰ ਉਹ ਗਿਆ ਕਿਉਂ, ਇਹਦਾ ਕੋਈ ਨਹੀਂ ਜਵਾਬ। ਬਾਈ ਉਹਨਾਂ ਨੇ ਗੱਲ ਕਰੀ ਜੀ ਟੈਕਸ ਦਿੰਦੇ ਅਸੀਂ, ਉਹ ਟੈਕਸ ਦਿੰਦੇ, ਤੇ ਫਿਰ ਕਿਉਂ ਨਹੀਂ ਇਹ ਤੇ ਹੁਣ ਯੂਰਪ, ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਦੇਖੋ ਰੇਸ਼ੋ ਬਹੁਤ ਘੱਟ ਹੈ ਜੀ ਅਵਾਰਾ ਪਸ਼ੂਆਂ ਕਰਕੇ, ਕਿਉਂਕਿ ਇੱਥੇ ਸਾਡੀਆਂ ਸੜਕਾਂ ਵੀ ਇਹੋ ਜਿਹੀਆਂ ਨੇ ਵੀ ਪੈਦਲ ਤੁਰਨ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਸਾਈਕਲ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਤੇ ਵੱਡੀ ਗੱਡੀ ਵਾਲਾ ਵੀ ਉੱਥੇ ਤੁਰਿਆ ਜਾਂਦਾ, ਟਰੱਕ ਵੀ ਉੱਥੇ ਤੁਰਿਆ ਜਾਂਦਾ ਜੀ। ਚਲੋ ਜੀ ਇਹ ਨਹੀਂ ਕੁਛ ਕਰ ਸਕਦੇ, ਘੱਟੋ ਘੱਟ ਇਹਨਾਂ ਲਈ ਢੁਕਵੀਆਂ ਯੋਗ ਜਗ੍ਹਾ ਨੇ ਜਿਹੜੀਆਂ ਜਿੱਥੇ ਗਾਵਾਂ ਰਹਿ ਸਕਣ, ਜਿੱਥੇ ਅਵਾਰਾ ਪਸ਼ੂ ਰਹਿ ਸਕਣ। ਦੱਸੋ ਵੀ ਇੱਕ ਮਾਂ ਦਾ ਪੁੱਤ ਖੋਹ ਲਿਆ, ਇੱਕ ਭੈਣ ਦਾ ਭਾਈ ਖੋਹ ਲਿਆ, ਕਿਸੇ ਦਾ ਪਿਓ ਖੋਹ ਲਿਆ, ਕਿਸੇ ਦਾ ਘਰ ਵਾਲਾ ਖੋਹ ਲਿਆ, ਅਵਾਰਾ ਪਸ਼ੂ ਇਹ ਤਾਂ ਪਈ ਸੜਕ ਤੇ। ਮੈਂ ਪੋਸਟ ਪਾਈ ਸੀ ਮੱਟ ਸ਼ੇਰੋਂ ਵਾਲੇ ਪੇਜ ਤੇ, ਤੁਸੀਂ ਵੀ ਪਹੁੰਚਾਇਓ ਲੋਕਾਂ ਤੱਕ ਕਿ ਆ ਜਾਓ ਰਲ ਕੇ ਲਾਈਏ ਨਾਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰੇ। ਆਪਾਂ ਨੂੰ ਬੋਲਣਾ ਪੈਣਾ ਜੀ ਅੱਜ, ਚਾਹੇ ਉਹ ਸਰਕਾਰਾਂ ਗਊਸ਼ਾਲਾ ਨਾਲ ਟਾਈ ਅਪ ਕਰਨ ਜਾਂ ਜਿੱਦਾਂ ਵੀ ਕਰਨ। ਚਲੋ ਜਵੰਦਾ ਨਾਮੀ ਸੀਗਾ ਤਾਂ ਨਜ਼ਰਾਂ 'ਚ ਆ ਗਿਆ, ਪਤਾ ਨਹੀਂ ਕਿੰਨੇ ਭੋਲੇ ਫਾਸਟ ਵੇ ਜਿਹੜੇ ਰੋਜ਼ ਗਈ ਰਾਤ ਵੀ ਗਏ ਹਾਦਸਾ ਹੋਇਆ ਤੇ ਆਉਣ ਵਾਲੀ ਰਾਤ ਵੀ ਹਾਦਸਾ ਹੋਇਆ, ਉਹ ਤੇ ਕਿਸੇ ਨੇ ਨਹੀਂ ਗੌਰ ਕੀਤੀ।
ਨਿਕਲ ਗਏ ਹੋ, ਗਏ ਸਾਰੇ।
ਠੀਕ ਹੈ ਜੀ, ਅਸੀਂ ਦੁਆਵਾਂ, ਅਰਦਾਸਾਂ, ਬੇਨਤੀਆਂ, ਰਿਕਵੈਸਟ, ਅਪੀਲ, ਫਰਿਆਦਾਂ ਕਰਦੇ ਹਾਂ। ਅੱਲਾ ਵਾਲੇ ਨੇ ਅੱਲਾ ਦੇ ਅੱਗੇ ਹੱਥ ਅੱਡੇ, ਵਾਹਿਗੁਰੂ ਵਾਲੇ ਨੇ ਵਾਹਿਗੁਰੂ ਦੇ ਅੱਗੇ ਹੱਥ ਅੱਡੇ, ਰਾਮ ਵਾਲੇ ਨੇ ਰਾਮ ਦੇ ਅੱਗੇ ਹੱਥ ਅੱਡੇ, ਕਿਉਂਕਿ ਸਾਡੇ ਅੰਦਰ ਇੱਕ ਜਿਉਂਦਾ ਇਨਸਾਨ, ਉਹ ਸਾਨੂੰ ਅਹਿਸਾਸ ਹੁੰਦਾ, ਸਾਨੂੰ ਫੀਲਿੰਗ ਹੈ, ਸਾਨੂੰ ਹਮਦਰਦੀ ਹੈ, ਸਾਡੇ ਅੰਦਰ ਮਸ਼ੀਨ ਨਹੀਂ ਹੈਗੀ ਅਸੀਂ। ਸਾਨੂੰ ਦੁੱਖ ਹੁੰਦਾ ਜਦੋਂ ਕੋਈ ਵੀ ਹਾਦਸਾ ਹੁੰਦਾ। ਇਹ ਤਾਂ ਰਹਿ ਗਈ ਗੱਲ ਵੱਖਰੀ, ਪਰ ਹੁਣ ਗੱਲ ਕਰੀਏ ਜੇ ਅਵਾਰਾ ਪਸ਼ੂਆਂ ਦੀ ਵੀ ਤਾਂ ਜਗ੍ਹਾ ਹੋਣੀ ਚਾਹੀਦੀ ਹੈ। ਉਹ ਫੋਰਨ ਦੇ ਦੇਸ਼ਾਂ ਦੇ ਵਿੱਚ ਕਿਵੇਂ ਨਹੀਂ ਸਿਆਂ ਚ ਤੁਰਦੀ ਜਵਾਨੀ ਦਾ ਉਹ ਪਿੰਡ, ਉਹਦਾ ਸਾਥ ਵੀ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਹੀ ਇਹ ਲੱਗਦਾ ਵੀ ਜਿਵੇਂ ਸਾਡਾ ਕਿਸੇ ਨੇ ਪੰਜਾਬ ਖੋਹ ਲਿਆ। ਉੱਚਾ ਦਾ ਸਾਡੇ ਤੇ ਗਾਉਣ ਦਾ ਸਲੀਕਾ, ਬੋਲਣ ਦਾ ਸਲੀਕਾ। ਸਾਰਿਆਂ ਨੇ ਦੇਖੋ ਜੀ ਕਿਹਾ ਜੀ ਭਾਣਾ ਮੰਨਦੇ ਆ, ਭਾਣਾ ਮੰਨਣਾ ਪੈਣਾ, ਜਿਹਨੇ ਜਿਹੜਾ ਹੈ ਉਹਨਾਂ ਨੂੰ ਜਾਣਾ ਪੈਣਾ, ਪਰ ਉਹ ਗਿਆ ਕਿਉਂ, ਇਹਦਾ ਕੋਈ ਨਹੀਂ ਜਵਾਬ। ਬਾਈ ਉਹਨਾਂ ਨੇ ਗੱਲ ਕਰੀ ਜੀ ਟੈਕਸ ਦਿੰਦੇ ਅਸੀਂ, ਉਹ ਟੈਕਸ ਦਿੰਦੇ, ਤੇ ਫਿਰ ਕਿਉਂ ਨਹੀਂ ਇਹ ਤੇ ਹੁਣ ਯੂਰਪ, ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਦੇਖੋ ਰੇਸ਼ੋ ਬਹੁਤ ਘੱਟ ਹੈ ਜੀ ਅਵਾਰਾ ਪਸ਼ੂਆਂ ਕਰਕੇ, ਕਿਉਂਕਿ ਇੱਥੇ ਸਾਡੀਆਂ ਸੜਕਾਂ ਵੀ ਇਹੋ ਜਿਹੀਆਂ ਨੇ ਵੀ ਪੈਦਲ ਤੁਰਨ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਸਾਈਕਲ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਤੇ ਵੱਡੀ ਗੱਡੀ ਵਾਲਾ ਵੀ ਉੱਥੇ ਤੁਰਿਆ ਜਾਂਦਾ, ਟਰੱਕ ਵੀ ਉੱਥੇ ਤੁਰਿਆ ਜਾਂਦਾ ਜੀ। ਚਲੋ ਜੀ ਇਹ ਨਹੀਂ ਕੁਛ ਕਰ ਸਕਦੇ, ਘੱਟੋ ਘੱਟ ਇਹਨਾਂ ਲਈ ਢੁਕਵੀਆਂ ਯੋਗ ਜਗ੍ਹਾ ਨੇ ਜਿਹੜੀਆਂ ਜਿੱਥੇ ਗਾਵਾਂ ਰਹਿ ਸਕਣ, ਜਿੱਥੇ ਅਵਾਰਾ ਪਸ਼ੂ ਰਹਿ ਸਕਣ। ਦੱਸੋ ਵੀ ਇੱਕ ਮਾਂ ਦਾ ਪੁੱਤ ਖੋਹ ਲਿਆ, ਇੱਕ ਭੈਣ ਦਾ ਭਾਈ ਖੋਹ ਲਿਆ, ਕਿਸੇ ਦਾ ਪਿਓ ਖੋਹ ਲਿਆ, ਕਿਸੇ ਦਾ ਘਰ ਵਾਲਾ ਖੋਹ ਲਿਆ, ਅਵਾਰਾ ਪਸ਼ੂ ਇਹ।
ਮੈਂ ਪੋਸਟ ਪਾਈ ਸੀ Matt Sheron Wala page ਤੇ, ਤੁਸੀਂ ਇਹ ਵੀ ਪਹੁੰਚਾਇਓ ਲੋਕਾਂ ਤੱਕ ਕਿ ਆ ਜਾਓ ਰਲ ਕੇ ਲਾਈਏ ਨਾਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਆਪਾਂ ਨੂੰ ਬੋਲਣਾ ਪੈਣਾ ਜੀ ਅੱਜ, ਚਾਹੇ ਉਹ ਸਰਕਾਰਾਂ ਪੁਲਿਸ ਵਾਲਿਆਂ ਨਾਲ ਟਾਈ ਅਪ ਕਰਨ ਜਾਂ ਜਿੱਦਾਂ ਵੀ ਕਰਨ। ਚਲੋ ਜਵੰਦਾ ਨਾਮੀ ਸੀਗਾ ਤਾਂ ਨਜ਼ਰਾਂ 'ਚ ਆ ਗਿਆ, ਪਤਾ ਨਹੀਂ ਕਿੰਨੇ ਭੋਲੇ ਆਦਮੀ ਜਿਹੜੇ ਰੋਜ਼ ਗਈ ਰਾਤ ਵੀ ਗਏ, ਹਾਦਸਾ ਹੋਇਆ ਤੇ ਆਉਣ ਵਾਲੀ ਰਾਤ ਵੀ ਹਾਦਸਾ ਹੋਇਆ, ਉਹ ਤੇ ਕਿਸੇ ਨੇ ਨਹੀਂ ਗੌਰ ਕੀਤੀ।
ਨਿਕਲ ਗਏ ਹੋ।
ਠੀਕ ਹੈ ਜੀ, ਅਸੀਂ ਦੁਆਵਾਂ, ਅਰਦਾਸਾਂ, ਬੇਨਤੀਆਂ, ਰਿਕਵੈਸਟ, ਅਪੀਲ, ਫਰਿਆਦਾਂ ਕਰਦੇ ਹਾਂ। ਅੱਲਾ ਵਾਲੇ ਨੇ ਅੱਲਾ ਦੇ ਅੱਗੇ ਹੱਥ ਅੱਡੇ, ਵਾਹਿਗੁਰੂ ਵਾਲੇ ਨੇ ਵਾਹਿਗੁਰੂ ਦੇ ਅੱਗੇ ਹੱਥ ਅੱਡੇ, ਰਾਮ ਵਾਲੇ ਰਾਮ ਦੇ ਅੱਗੇ ਹੱਥ ਅੱਡੇ, ਕਿਉਂਕਿ ਸਾਡੇ ਅੰਦਰ ਇੱਕ ਜਿਉਂਦਾ ਇਨਸਾਨ, ਉਹ ਸਾਨੂੰ ਅਹਿਸਾਸ ਹੁੰਦਾ, ਸਾਨੂੰ ਫੀਲਿੰਗ ਹੈ, ਸਾਨੂੰ ਹਮਦਰਦੀ ਹੈ, ਸਾਡੇ ਅੰਦਰ ਮਸ਼ੀਨ ਨਹੀਂ ਹੈਗੇ ਅਸੀਂ। ਸਾਨੂੰ ਦੁੱਖ ਹੁੰਦਾ ਜਦੋਂ ਕੋਈ ਵੀ ਹਾਦਸਾ ਹੁੰਦਾ। ਇਹ ਤਾਂ ਰਹਿ ਗਈ ਗੱਲ ਵੱਖਰੀ, ਪਰ ਹੁਣ ਗੱਲ ਕਰੀਏ ਜੇ ਅਵਾਰਾ ਪਸ਼ੂਆਂ ਦੀ ਤਾਂ ਜਗ੍ਹਾ ਹੋਣੀ ਚਾਹੀਦੀ ਹੈ। ਫੋਰਨ ਦੇ ਦੇਸ਼ਾਂ ਦੇ ਵਿੱਚ ਜਿਵੇਂ ਨਹੀਂ।